ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪ ਸਭ ਦਾ ਇਸ ਬਲੌਗ ਵਿੱਚ ਹਾਰਦਿਕ ਸਵਾਗਤ ਹੈ। ਸੋ ਦੋਸਤੋ, ਜੋ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਹੋਣਹਾਰ ਬੱਚੇ, ਇਹ ਨੌਜਵਾਨ ਬਾਬਾ ਹਰਦਿਆਲ ਸਿੰਘ ਜੀ ਦੇ ਵਸਾਏ ਹੋਏ ਨਗਰ ਬੇਲਾ ਦੇ ਹਨ। ਬਾਬਾ ਹਰਦਿਆਲ ਸਿੰਘ ਜੀ, ਜਿਨ੍ਹਾਂ ਨੇ ਬਾਉਲੀ ਸਾਹਿਬ ਤੇ ਸ਼੍ਰੀ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਸੀ। ਇਹ ਬੱਚੇ ਜੋ ਪਿਛਲੇ ਸਾਲ ਤੋਂ ਇਹਨਾਂ ਨੇ ਸ਼ਹੀਦੀ ਜੋੜ ਮੇਲਾ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਲੰਗਰਾਂ ਦੀ ਸ਼ੁਰੂਆਤ ਕੀਤੀ ਬੇਲਾ ਨਗਰ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ। ਸੋ ਦੇਖੋ ਜੀ, ਇਹਨਾਂ ਦੇ ਲੰਗਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਵੀ ਪਹੁੰਚੇ ਤੇ ਉਹਨਾਂ ਨੇ ਵੀ ਲੰਗਰ ਛਕਿਆ। ਤੇ
ਉਹਨਾਂ ਦੇ ਨਾਲ ਸਾਡੇ ਸਾਬਕਾ ਸਰਪੰਚ ਲਖਵਿੰਦਰ ਸਿੰਘ ਭੂਰਾ ਜੀ ਤੇ ਸ਼ੇਖੂਪੁਰ ਦੇ ਮੌਜੂਦਾ ਸਰਪੰਚ ਰੋਹਿਤ ਸੱਭਰਵਾਲ ਜੀ ਤੇ ਹੋਰ ਵੀ ਸਾਡੇ ਬਹੁਤ ਸਾਰੇ ਮੋਹਤਬਰ ਮੌਜੂਦ ਸਨ। ਤੇ ਇਹ ਦੇਖੋ, ਮੁੰਡਿਆਂ ਨੇ ਹੁਣ ਆਹ ਜਿਹੜਾ ਉਗਰਾਹੀ ਕੀਤੀ ਸੀ, ਉਹ ਇਕੱਠੀ ਕਰਕੇ, ਸਾਰਾ ਰਾਸ਼ਨ ਪਾਣੀ ਇਕੱਠਾ ਕਰਕੇ, ਸਿਲੰਡਰ ਇਕੱਠੇ ਕਰਕੇ ਟਰਾਲੀ ਦੇ ਵਿੱਚ ਲੋਡ ਕਰ ਰਹੇ ਆ ਜੀ। ਉਸ ਤੋਂ ਬਾਅਦ ਇਹ ਪਹੁੰਚ ਜਾਣਾ ਜੀ ਹੁਣ ਚਮਕੌਰ ਸਾਹਿਬ ਦੀ ਧਰਤੀ ਤੇ। ਲਓ ਜੀ।
ਇਹ ਚਮਕੌਰ ਸਾਹਿਬ ਦੀ ਉਹ ਧਰਤੀ ਹੈ ਦੋਸਤੋ, ਜਿਸ ਧਰਤੀ ਤੇ ਗੁਰੂ ਕੇ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਹੋਏ ਬੋਲ ਸੱਚ ਕਰ ਵਿਖਾਏ। 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਸੀ ਧਰਤੀ ਤੇ ਬੁੱਧੀ ਰਾਮ ਦੀ ਕੱਚੀ ਹਵੇਲੀ ਚੋਂ, ਗੜ੍ਹੀ ਸਾਹਿਬ ਚੋਂ 40 ਭੁੱਖਣ ਭਾਣੇ ਸਿੰਘਾਂ ਨੇ 10 ਲੱਖ ਮੁਗਲਿਆ ਫੌਜ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਮੂੰਹ ਦੀ ਦਿਖਾਈ। ਇਹ ਉਹੀ ਧਰਤੀ ਹੈ ਦੋਸਤੋ। ਗੁਰੂ ਸਾਹਿਬਾਨਾਂ ਨੇ ਸਾਨੂੰ ਆਜ਼ਾਦੀ ਦਿਵਾਉਣ ਲਈ ਖੁਦ ਕੁਰਬਾਨੀਆਂ ਦਿੱਤੀਆਂ, ਆਪਣੇ ਪਰਿਵਾਰ ਵਾਰ ਦਿੱਤੇ। ਸਾਨੂੰ ਰਜ਼ਾਈਆਂ 'ਚ ਪਾਉਣ ਲਈ ਉਹ ਖੁਦ ਜੰਗਲਾਂ 'ਚ ਕੰਡਿਆਂ ਦੀਆਂ ਸੇਜਾਂ ਤੇ ਪਏ। ਅਸੀਂ ਚਾਹੇ ਹਜ਼ਾਰਾਂ ਜਨਮ ਲੈ ਲਈਏ ਦੋਸਤੋ, ਅਸੀਂ ਉਹਨਾਂ ਦੀਆਂ ਕੁਰਬਾਨੀਆਂ ਦਾ ਮੁੱਲ ਨਹੀਂ ਮੋੜ ਸਕਦੇ, ਪਰ ਫੇਰ ਵੀ ਪੰਜਾਬ ਵੱਲੋਂ, ਪੰਜਾਬ ਦੇ ਨਿਵਾਸੀਆਂ ਵੱਲੋਂ ਹਰ ਸਾਲ ਗੁਰੂ ਸਾਹਿਬ ਦੇ ਦਰਬਾਰ ਵਿੱਚ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਨਤਮਸਤਕ ਹੋਇਆ ਜਾਂਦਾ ਹੈ, ਉਹਨਾਂ ਦਾ ਸ਼ੁਕਰੀਆ ਕੀਤਾ ਜਾਂਦਾ ਹੈ। ਸੋ ਦੇਖੋ, ਜਿਹੜੀ ਸੰਗਤ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਪਹੁੰਚਦੀ ਹੈ, ਉਹਨਾਂ ਲਈ ਪੰਜਾਬ ਦੇ ਨਿਵਾਸੀਆਂ ਵੱਲੋਂ, ਪੰਚਾਇਤਾਂ ਵੱਲੋਂ, ਨੌਜਵਾਨਾਂ ਵੱਲੋਂ ਹਰ ਸਾਲ ਲੰਗਰ ਲਗਾਏ ਜਾਂਦੇ ਹਨ, ਭੰਡਾਰੇ ਲਗਾਏ ਜਾਂਦੇ ਹਨ। ਉਹਨਾਂ ਭੰਡਾਰਿਆਂ 'ਚ ਇੱਕ ਨਿਮਾਣੀ ਜਿਹੀ ਕੋਸ਼ਿਸ਼, ਇੱਕ ਛੋਟਾ ਜਿਹਾ ਹਿੱਸਾ ਪਾਉਣ ਦੀ ਕੋਸ਼ਿਸ਼ ਬਾਬਾ ਹਰਦਿਆਲ ਸਿੰਘ ਜੀ ਦੇ ਵਸਾਏ ਹੋਏ ਨਗਰ ਪਿੰਡ ਬੇਲਾ ਦੀ ਪੰਚਾਇਤ ਔਰ ਬੇਲਾ ਦੇ ਨੌਜਵਾਨਾਂ ਵੱਲੋਂ, ਬੇਲਾ ਦੇ ਨਿਵਾਸੀਆਂ ਵੱਲੋਂ ਕੀਤੀ ਗਈ ਹੈ। ਸੋ ਦੇਖੋ, ਆਹ ਸਾਡੇ ਪਿੰਡ ਦੇ ਸਾਬਕਾ ਸਰਪੰਚ ਲਖਵਿੰਦਰ ਸਿੰਘ ਭੂਰਾ ਜੀ ਤੇ ਆਹ ਹਨ ਸਾਡੇ ਪਿੰਡ ਦੇ ਨੌਜਵਾਨ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਆਰੰਭਿਆ। ਤੇ ਇਸ ਨੇਕ ਉਪਰਾਲੇ ਦੇ ਵਿੱਚ ਇਹਨਾਂ ਨੌਜਵਾਨਾਂ ਦਾ ਪੰਚਾਇਤ ਨੇ, ਨਗਰ ਨਿਵਾਸੀਆਂ ਨੇ ਔਰ ਪਰਦੇਸੀ ਵੀਰਾਂ ਨੇ, ਬਜ਼ੁਰਗਾਂ ਨੇ, ਬੱਚੇ ਬੱਚੇ ਨੇ ਸਹਿਯੋਗ ਦਿੱਤਾ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਇਹਨਾਂ ਨੌਜਵਾਨਾਂ ਨੇ ਤਨੋਂ ਮਨੋਂ ਧਨੋਂ, ਸੱਚੇ ਦਿਲੋਂ, ਸੱਚੀ ਸ਼ਰਧਾ ਤੇ ਭਾਵਨਾ ਨਾਲ ਸੇਵਾ ਕੀਤੀ, ਦਿਨ ਰਾਤ ਸੇਵਾ ਕੀਤੀ। ਤੇ ਆਹ ਸਕਰੀਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਜਤਿੰਦਰਪਾਲ ਸਿੰਘ ਜੀ। ਇਹਨਾਂ ਨੇ ਵੀ ਨੌਜਵਾਨਾਂ ਦੀ ਬਹੁਤ ਪ੍ਰਸ਼ੰਸਾ ਕੀਤੀ। ਇਹਨਾਂ ਨੇ ਕਿਹਾ ਕਿ ਕਈ ਸਾਲਾਂ ਤੋਂ ਜੋ ਸਾਡਾ ਪਿੰਡ ਸੋਚਦਾ ਆ ਰਿਹਾ ਸੀ, ਪਿਛਲੇ ਸਾਲ ਤੋਂ ਇਹਨਾਂ ਨੌਜਵਾਨਾਂ ਨੇ ਉਹਦਾ ਪ੍ਰਤੱਖ ਕਰਕੇ ਦਿਖਾ ਦਿੱਤਾ। ਸੋ ਦੇਖੋ ਜੀ, ਗਰਮ ਪਾਣੀ ਹੋ ਰਹੇ ਆ, ਭਾਂਡੇ ਧੋਤੇ ਜਾ ਰਹੇ ਆ ਤੇ ਇਹਨਾਂ ਨੌਜਵਾਨਾਂ ਦੀ ਸ਼ਰਧਾ ਭਾਵਨਾ ਦੇਖੋ ਤੁਸੀਂ। ਇਹਨਾਂ ਨੇ ਸ਼ਰਧਾ ਨਾਲ, ਭਾਵਨਾ ਨਾਲ, ਸੱਚੇ ਦਿਲ ਨਾਲ ਸੇਵਾ ਨਿਭਾਈ ਤੇ ਇਹਨਾਂ ਭੰਡਾਰਿਆਂ ਦੇ ਵਿੱਚ ਪਿਛਲੇ ਸਾਲ ਵੀ ਤੇ ਹੁਣ ਵੀ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਵਾਧਾ ਹੀ ਰਿਹਾ, ਕਿਸੇ ਚੀਜ਼ ਦੀ ਕਮੀ ਨਹੀਂ ਆਈ। 3 ਦਿਨ ਲੰਗਰ ਹੁੰਦਾ, ਲੇਕਿਨ ਬੇਲਾ ਨਿਵਾਸੀਆਂ ਨੇ ਇੰਨਾ ਸਹਿਯੋਗ ਦਿੱਤਾ ਕਿ ਇਹ ਲੰਗਰ 4 ਦਿਨ ਚੱਲਿਆ। ਜੋ ਸੰਗਤ ਰਵਾਨਾ ਹੁੰਦੀ ਹੈ, ਜੋ ਸੰਗਤ, ਜੋ ਲੰਗਰਾਂ ਵਾਲੇ ਵੀਰ ਟੈਂਟ ਖੋਲ੍ਹਣ ਆਉਂਦੇ ਆ, ਉਹਨਾਂ ਲਈ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਸਭਾ ਤੋਂ ਸਮਾਪਤੀ ਤੋਂ ਅਗਲੇ ਦਿਨ। ਤੇ ਦੇਖੋ ਜੀ, ਨੌਜਵਾਨ ਪੂਰੀ ਸ਼ਰਧਾ ਨਾਲ, ਭਾਵਨਾ ਨਾਲ ਗੁਰੂ ਕੇ ਲੰਗਰਾਂ ਦੀ ਸੇਵਾ 'ਚ ਲੀਨ ਦਿਖਾਈ ਦਿੱਤੇ। ਸੋ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਨੌਜਵਾਨਾਂ ਦੀ ਸੋਚ ਬਹੁਤ ਚੰਗੀ ਹੈ। ਅਸੀਂ ਗੁਰੂ ਸਾਹਿਬਾਨਾਂ ਦਾ ਅਹਿਸਾਨ ਤਾਂ ਨਹੀਂ ਦੇ ਸਕਦੇ, ਲੇਕਿਨ ਗੁਰੂ ਸਾਹਿਬ ਦੇ ਦਰਬਾਰ ਵਿੱਚ ਆਈਆਂ ਸੰਗਤਾਂ ਦਾ ਥੋੜ੍ਹਾ ਜਿਹਾ ਸਤਿਕਾਰ ਕਰਕੇ, ਉਹਨਾਂ ਦੀ ਸੇਵਾ ਕਰਕੇ ਅਸੀਂ ਉਹਨਾਂ ਦਾ ਸ਼ੁਕਰੀਆ ਅਦਾ ਜ਼ਰੂਰ ਕਰ ਸਕਦੇ ਹਾਂ। ਸੋ ਦੇਖੋ ਜੀ, ਸੰਗਤ ਚਾਹ ਬ੍ਰੈਡ ਸਰਵ ਕਰ ਰਹੀ ਹੈ ਜੀ। ਤੇ ਹੁਣ ਦੋਸਤੋ ਸਮਾਂ ਆ ਗਿਆ ਸਮਾਪਤੀ ਦਾ। ਇਹ 23 ਤਰੀਕ ਦੀ ਵੀਡੀਓ ਆ ਤੇ ਦੇਖੋ ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਸਾਰਾ ਕਾਰਜ ਬੜੇ ਹੀ ਖੂਬਸੂਰਤ ਢੰਗ ਨਾਲ ਨਿਬੇੜਿਆ। ਤੇ ਵਿੱਚ ਮੈਂ ਸਕਰੀਨ ਚਲਾਈ ਹੋਈ ਆ ਦੋਸਤੋ, ਗੁਰੂ ਦੀਆਂ ਲਾਡਲੀਆਂ ਫੌਜਾਂ ਜਿਨ੍ਹਾਂ ਨੇ ਸਟੇਡੀਅਮ ਦੇ ਵਿੱਚ ਕਰਤੱਵ ਦਿਖਾਏ ਤੇ ਬਹੁਤ ਖੂਬਸੂਰਤ ਢੰਗ ਨਾਲ ਸਾਡੇ ਨੌਜਵਾਨਾਂ ਨੇ ਸਾਰਾ ਸਮਾਨ ਇਕੱਠਾ ਕੀਤਾ, ਟੈਂਟ ਖੋਲ੍ਹਿਆ, ਜਿੰਨਾ ਵੀ ਬਰਤਨ ਤਾ ਜਾਂ ਹਲਵਾਈ ਦਾ ਸਮਾਨ ਤਾ ਸਾਰਾ ਇਕੱਠਾ ਕੀਤਾ।
ਧੰਨ ਧੰਨ ਬਾਬਾ ਹਰਦਿਆਲ ਸਿੰਘ ਜੀ ਬੇਲੇ ਵਾਲੇ।
ਤੇ ਉਸ ਤੋਂ ਬਾਅਦ ਆ ਸਮਾਪਤੀ ਦੀ ਵੀਡੀਓ ਆ, ਬੱਲੀ ਜੀ ਤੋਂ ਸੁਣੋ ਹੁਣ ਅਰਦਾਸ।
ਇੱਕ ਹੋਰ।
ਮਨ ਭਾਵੇ, ਮੂੰਹ ਮੰਗਿਆ ਮੁਰਾਦਾਂ ਪਾਵੇ। ਸਤਿ ਸ੍ਰੀ ਅਕਾਲ। ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਦੋਸਤੋ, ਜਿੱਦਾਂ ਲੰਗਰ ਦੀ ਸ਼ੁਰੂਆਤ ਗੁਰੂ ਸਾਹਿਬ ਨੂੰ ਰੁਮਾਲਾ ਚੜ੍ਹਾ ਕੇ, ਅਰਦਾਸੇ ਕਰਕੇ, ਦੇਗ ਚੜ੍ਹਾ ਕੇ ਉਹਨਾਂ ਦੀ ਇਜਾਜ਼ਤ ਲਿੱਤੀ ਗਈ, ਉਸੇ ਤਰ੍ਹਾਂ ਲੰਗਰ ਦੀ ਸਮਾਪਤੀ ਸਮੇਂ ਅਰਦਾਸ ਕਰਕੇ ਗੁਰੂ ਸਾਹਿਬ ਦਾ ਸ਼ੁਕਰੀਆ ਅਦਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਉਸ ਤੋਂ ਬਾਅਦ ਸਾਰੇ ਨੌਜਵਾਨ ਪੂਰੀ ਜ਼ਿੰਮੇਵਾਰੀ ਨਾਲ ਸਾਰਾ ਕੰਮ ਨਿਬੇੜ ਕੇ ਆਪਣੇ ਆਪਣੇ ਘਰਾਂ ਨੂੰ ਰਵਾਨਾ ਹੋਏ। ਹਜੇ ਵੀ ਆਪਣੇ ਘਰਾਂ ਨੂੰ ਰਵਾਨਾ ਨਹੀਂ ਹੋਏ। ਇਹਨਾਂ ਨੇ ਹਜੇ ਸਾਰਾ ਸਮਾਨ ਹੈ, ਜਿੰਨਾ ਟੈਂਟ ਦਾ ਸਮਾਨ ਆ, ਬੇਲ ਦਾ ਸਮਾਨ ਆ, ਜੋ ਵੀ ਸਮਾਨ ਹੈ ਜਿੱਥੋਂ ਜਿੱਥੋਂ ਲੈ ਕੇ ਆਏ ਸੀ, ਸਾਰਾ ਸਮਾਨ ਉੱਥੇ ਉੱਥੇ ਪੂਰਾ ਕਰਕੇ ਤੇ ਨੌਜਵਾਨਾਂ ਨੇ ਆਪਣੀ ਜ਼ਿੰਮੇਵਾਰੀ ਨਿਬੇੜੀ ਤੇ ਗੁਰੂ ਸਾਹਿਬਾਨਾਂ ਦਾ ਧੰਨਵਾਦ ਕੀਤਾ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ ਵੀਡੀਓ।
ਲੰਘ ਜਾਓ ਬਾਈ, ਲੰਘ ਜਾਓ, ਲੰਘ ਜਾਓ।
ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ, ਨੌਜਵਾਨਾਂ ਦੀ ਏਕਤਾ ਨੂੰ ਕਮੈਂਟ ਕਰਕੇ ਹੌਸਲਾ ਜ਼ਰੂਰ ਦੇਣਾ ਜੀ ਤੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ ਮੁਬਾਰਕਾਂ ਸਾਰਿਆਂ ਨੂੰ, ਤੁਹਾਨੂੰ ਬਹੁਤ ਵਧੀਆ ਨੇਪਰੇ ਚਾੜਿਆ ਬਾਈ, ਬਹੁਤ ਬਹੁਤ ਧੰਨਵਾਦ ਸਾਰੇ ਨੌਜਵਾਨਾਂ ਦਾ। ਲੋ ਬਾਈ, ਸਫਾਈ ਵੀ ਨਾਲ ਦੀ ਨਾਲ ਹੋ ਗਈ। ਸੋ ਦੇਖੋ ਜੀ ਨੌਜਵਾਨਾਂ ਦੀ ਜਿਹੜੀ ਹਿੰਮਤ ਔਰ ਸ਼ਰਧਾ, ਜਿਸ ਤਰ੍ਹਾਂ ਹਸਪੀਟਲ ਦੀ ਜਗ੍ਹਾ ਨੌਜਵਾਨਾਂ ਨੇ ਲੰਗਰ ਦੇ ਲਈ ਲਈ ਸੀ ਨਾ ਦੋਸਤੋ, ਉਸ ਤੋਂ ਵੀ ਜ਼ਿਆਦਾ ਸਫਾਈ ਕਰਕੇ ਦਿੱਤੀ ਆ। ਕਿਉਂਕਿ ਸਟਾਰਟਿੰਗ ਵਿੱਚ ਤੁਸੀਂ ਦੇਖਿਆ ਕਿ ਇੱਥੇ ਬਹੁਤ ਬੁਰਾ ਹਾਲ ਤਾ, ਖਲਾਰਾ ਪਿਆ ਹੋਇਆ ਤਾ, ਲੇਕਿਨ ਨੌਜਵਾਨਾਂ ਨੇ ਬੜੇ ਦਿਲ ਨਾਲ ਇਹ ਲੰਗਰ ਸਿਰੇ ਵੀ ਚਾੜਿਆ ਸਾਰੇ ਨਗਰ ਦੇ ਸਹਿਯੋਗ ਨਾਲ, ਤੇ ਹਸਪੀਟਲ ਵਾਲਿਆਂ ਦੀ ਜਗ੍ਹਾ ਦੀ ਸਫਾਈ ਵੀ ਪਹਿਲਾਂ ਨਾਲੋਂ
ਕਈ ਗੁਣਾ ਜ਼ਿਆਦਾ ਕਰਕੇ ਦਿੱਤੀ ਹੈ ਜੀ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।